ਮੈਂ ਇੱਕ ਗੱਲ ਕਹਿਣਾ, ਜਦੋਂ ਧੀਆਂ ਪੁੱਤਾਂ ਦੀ ਦਾਤ ਮੰਗੀ ਸੀ, ਅੱਜ ਜਿਹੜੇ ਧੀਆਂ ਪੁੱਤਾਂ ਨੂੰ ਵਿਆਹੁਣ ਆਏ ਜੀ, ਜਦੋਂ ਇਹਨਾਂ ਧੀਆਂ ਪੁੱਤਾਂ ਦੀ ਦਾਤ ਮੰਗੀ ਸੀ, ਕਿਸੇ ਕਲੱਬ ਚੋਂ ਮੰਗੀ ਸੀ ਜਾਂ ਗੁਰੂ ਘਰ ਚੋਂ ਮੰਗੀ ਸੀ? ਗੁਰੂ ਕੋਲੋਂ ਮੰਗੀ ਸੀ ਜਾਂ ਕਿੱਥੋਂ ਮੰਗੀ ਸੀ? ਗੱਡੀਆਂ, ਕਾਰਾਂ, ਕੋਠੀਆਂ ਕਿੱਥੋਂ ਮੰਗੀਆਂ ਸੀ? ਗੁਰੂ ਤੋਂ ਮੰਗੀਆਂ ਜਾਂ ਕਿਸੇ ਕਲੱਬ ਚੋਂ ਮੰਗੀਆਂ ਸੀ? ਬੋਲੂਗਾ ਕੋਈ ਹੁਣ? ਗੱਡੀਆਂ, ਕਾਰਾਂ, ਕੋਠੀਆਂ ਕਿੱਥੋਂ ਮੰਗੀਆਂ ਸੀ? ਕਿਸੇ ਕਲੱਬ ਚੋਂ ਮੰਗੀਆਂ ਸੀ? ਕਿਸੇ ਡਾਂਸਰ ਨੂੰ ਨਚਾ ਕੇ ਉਹਤੋਂ ਮੰਗਿਆ ਸੀ? ਜੋ ਦਿੰਦਾ ਸਾਨੂੰ ਸਾਰਾ ਕੁਝ ਗੁਰੂ ਦਿੰਦਾ ਵਾ, ਤੇ ਪਾਰਟੀ ਗੁਰੂ, ਤੇ ਪਾਰਟੀ ਅਸੀਂ ਉੱਥੇ ਕਲੱਬਾਂ 'ਚ ਕਰਦੇ ਆਂ। ਜੇ ਗੁਰੂ ਦਿੰਦਾ ਵਾ ਤਾਂ ਸ਼ੁਕਰਾਨਾ ਵੀ ਗੁਰੂ ਚਰਨਾਂ 'ਚ ਕੀਤਾ ਜਾਵੇ ਨਾ। ਉਹਦਾ ਸ਼ੁਕਰਾਨਾ ਫਿਰ ਕਲੱਬਾਂ 'ਚ। ਉੱਥੇ ਮੀਟ ਸ਼ਰਾਬਾਂ ਖੁੱਲ੍ਹੇ, ਨੱਚਣ ਗਾਉਣ ਵਾਲੀਆਂ ਖੁੱਲ੍ਹੀਆਂ, ਤੇ ਗੁਰਦੁਆਰੇ ਦੇ ਰਾਗੀ ਸਿੰਘ ਨੇ ਕਹਿ ਤਾ 3100 ਰੁਪਇਆ ਭੇਟਾ, ਉਹਨੂੰ ਆਖਣਾ ਤੂੰ ਘੱਟ ਕਰ ਹਾਂ ਇੰਨੇ, ਤੁਸੀਂ ਤੇ ਛਿੱਲ ਲਾਹੁਣ ਡਏ ਜੇ ਸਾਡੀ। ਇਹ ਗੱਲ ਕਹਿੰਦੇ ਲੋਕ, ਯਾਰ ਤੁਸੀਂ ਤੇ ਛਿੱਲ ਲਾਹੁਣ ਡਏ ਸਾਡੀ। ਗੁਰੂ ਦੇ ਸ਼ਬਦ ਦਾ ਮੁੱਲ ਕੁਝ ਵੀ ਨਹੀਂ ਤੇ ਗੰਦਗੀ ਦਾ ਮੁੱਲ ਲੱਖਾਂ 'ਚ ਪਾ ਤਾ। ਕੈਸੀ ਕੈਸੀ ਘਟੀਆ ਸੋਚ ਸਾਡੇ ਲੋਕਾਂ ਦੀ, ਕੀ ਬਣੂ ਇਹਨਾਂ ਲੋਕਾਂ ਦਾ? ਕੈਸੀ ਘਟੀਆ ਸੋਚ। ਕਈ ਵਾਰੀ ਮੁੜ ਕੇ ਗਿਲਾ ਬੜਾ ਆਉਂਦਾ ਵਾ।